ਚੋਣਾਂ ਦੇ ਰਿਜ਼ਲਟਸ ਜਿਹੜੇ ਨੇ ਉਹ ਕੱਲ੍ਹ ਆਉਣੇ ਆ। ਕਿਉਂਕਿ ਪੰਜਾਬ ਦੇ ਬਾਰੇ ਜਿਹੜੇ ਐਗਜ਼ਿਟ ਪੋਲਸ ਨੇ ਉਹ ਬਿਲਕੁਲ ਸਪਸ਼ਟ ਨਹੀਂ, ਸੋ ਹਾਲੀ ਵੀ ਅਟਕਲਾਂ ਲੱਗ ਰਹੀਆਂ ਵਾ ਔਰ ਇਸੇ ਕਰਕੇ ਅੱਜ ਅਸੀਂ ਇਹ ਪ੍ਰੋਗਰਾਮ ਵੀ ਕੀਤਾ। ਚੋਣਾਂ ਦੇ ਨਤੀਜੇ ਕੀ ਆਉਣਗੇ ਤੇ ਖੈਰ ਕੱਲ੍ਹ ਮੇਰੇ ਖਿਆਲ ਦੁਪਹਿਰ ਤੱਕ ਆਪਾਂ ਨੂੰ ਪਤਾ ਲੱਗ ਜਾਊਗਾ। ਪਰ ਇੱਕ ਗੱਲ ਬੜੀ ਕਲੀਅਰ ਆ ਕਿ ਪੰਜਾਬ ਦੇ ਵਿੱਚ ਵੋਟਾਂ ਜਿਹੜੀਆਂ ਘੱਟ ਪਈਆਂ ਵਾ, ਉਹ ਖਾਸ ਕਰਕੇ ਗਰਮੀ ਕਰਕੇ ਘੱਟ ਪਈਆਂ ਵਾ। ਗਰਮੀ ਦਾ ਬਹੁਤ ਟੈਂਪਰੇਚਰ ਜਿਹੜਾ ਸੀ ਸੰਤਾਲੀ, ਅਠਤਾਲੀ, ਉਣੰਜਾ ਤੱਕ ਪਹੁੰਚਿਆ ਸੀ ਔਰ ਇੱਥੋਂ ਪਰਾ ਕਲੀਅਰ ਆ ਕਿ ਸ਼ਾਇਦ ਚੋਣ ਕਮਿਸ਼ਨ ਨੂੰ ਪੰਜਾਬ ਦੀਆਂ ਵੋਟਾਂ ਦੀ ਡੇਟ ਜਿਹੜੀ ਆ ਐਟਲੀਸਟ ਅੱਗੇ ਤੋਂ ਬਦਲਣੀ ਚਾਹੀਦੀ ਆ। ਇੱਕ ਗੱਲ ਹੋਰ ਮੈਂ ਜਿਹੜੀ ਵੇਖੀ ਆ ਕਿ ਪਾਰਟੀਆਂ ਦੀ ਜਿਹੜੀ ਸਟ੍ਰੈਟਜੀ ਆ, ਉਹ ਕਿਹਦੀ ਸਟ੍ਰੈਟਜੀ ਕਾਮਯਾਬ ਹੁੰਦੀ ਉਹ ਤੇ ਕੱਲ੍ਹ ਪਤਾ ਲੱਗੂਗਾ, ਲੇਕਿਨ ਮੈਨੂੰ ਇੰਝ ਲੱਗਦਾ ਵਾ ਕਿ ਬਹੁਤੀਆਂ ਪਾਰਟੀਆਂ ਦੀ ਕੋਈ ਪ੍ਰੋਪਰ ਰਣਨੀਤੀ ਨਜ਼ਰ ਨਹੀਂ ਆਈ ਇਹਨਾਂ ਚੋਣਾਂ ਦੇ ਵਿੱਚ। ਜੇ ਕਿਸੇ ਪਾਰਟੀ ਦੀ ਰਣਨੀਤੀ ਨਜ਼ਰ ਆਈ ਆ ਮੈਨੂੰ ਤੇ ਉਹ ਭਾਜਪਾ ਦੀ ਨਜ਼ਰ ਆਈ ਆ। ਹਾਲਾਂਕਿ ਭਾਜਪਾ ਨੂੰ ਕੋਈ ਚਾਂਸ ਨਹੀਂ ਦੇ ਰਿਹਾ ਸੀਗਾ ਚੋਣਾਂ ਤੋਂ ਪਹਿਲਾਂ ਕਿ ਉਹਨਾਂ ਨੂੰ ਕੋਈ ਬਹੁਤੀਆਂ ਸੀਟਾਂ ਮਿਲ ਜਾਣਗੀਆਂ, ਲੇਕਿਨ ਜੇ ਹੁਣ ਪਤਾ ਨਹੀਂ ਫਾਈਨਲੀ ਉਹਨਾਂ ਨੂੰ ਕਿੰਨੀਆਂ ਸੀਟਾਂ ਆਉਂਦੀਆਂ ਵਾ, ਲੇਕਿਨ ਐਗਜ਼ਿਟ ਪੋਲਸ ਜੇ ਕੁਝ ਹੱਦ ਤੱਕ ਵੀ ਸਹੀ ਹੋਏ ਤੇ ਜੇ ਭਾਜਪਾ ਨੂੰ ਇੱਕ ਤੋਂ ਤਿੰਨ ਸੀਟਾਂ ਜਾਂ ਇੱਕ ਤੋਂ ਚਾਰ ਸੀਟਾਂ ਆ ਗਈਆਂ ਤੇ ਇਹਦਾ ਮਤਲਬ ਹੈ ਕਿ ਉਹਨਾਂ ਦੀ ਰਣਨੀਤੀ ਜਿਹੜੀ ਆ ਉਹ ਵਾਕਈ ਕਾਮਯਾਬ ਹੋਈ ਆ। ਹਾਲਾਂਕਿ ਭਾਜਪਾ ਕਹਿ ਰਿਹਾ ਵਾ ਕਿ ਉਹ ਬੇਸਿਕਲੀ ਦੋ ਹਜ਼ਾਰ ਸਤਾਈ ਚੋਣਾਂ ਦੀ ਉਹ ਤਿਆਰੀ ਕਰ ਰਹੇ ਨੇ। ਮੈਂ ਇੱਕ ਇੱਕ ਕਰਕੇ ਦੱਸਣ ਲੱਗਾ ਵੀ ਸਟ੍ਰੈਟਜੀ ਕਿਵੇਂ ਮੈਨੂੰ ਲੱਗਾ ਵੀ ਨਜ਼ਰ ਨਹੀਂ ਆਈ ਕਿ ਕਿੰਨਾ ਪਾਰਟੀਆਂ ਦੀ ਕੋਈ ਸਟ੍ਰੈਟਜੀ ਹੈ। ਆਮ ਆਦਮੀ ਪਾਰਟੀ ਵੇਖ ਲਓ, ਤੇਰਾਂ ਦੇ ਵਿੱਚੋਂ ਅੱਠ ਹਲਕਿਆਂ ਦੇ ਵਿੱਚ ਉਹਨਾਂ ਨੇ ਜਾਂ ਐਮਐਲਏ ਖੜੇ ਕੀਤੇ ਜਾਂ ਮੰਤਰੀ ਖੜੇ ਕੀਤੇ। ਕੀ ਮਤਲਬ ਕੀ ਇਹਦਾ ਇਹਦਾ ਅੰਦਾਜ਼ਾ ਲਈਏ ਵੀ ਉਹਨਾਂ ਕੋਲ ਹੋਰ ਕੈਂਡੀਡੇਟ ਹੀ ਕੋਈ ਨਹੀਂ ਸੀਗਾ। ਜੇ ਤੁਸੀਂ ਮੰਤਰੀ ਔਰ ਐਮਐਲਏ ਖੜੇ ਕਰਨੇ ਸੀਗੇ ਤੇ ਉਹਨਾਂ ਨੂੰ ਫਿਰ ਪਹਿਲੋਂ ਦੋ ਹਜ਼ਾਰ ਬਾਈ ਦੇ ਵਿੱਚ ਕਿਉਂ ਖੜੇ ਕੀਤਾ ਜੇ ਹੁਣ ਐਮਪੀ ਚੋਣਾਂ ਦੇ ਵਿੱਚ ਖੜੇ ਕਰਨਾ ਸੀ? ਔਰ ਜੇ ਆਪਾਂ ਮੰਨ ਲਈਏ ਕਿ ਸਾਰੇ ਜਿੱਤ ਜਾਂਦੇ ਆ ਤੇ ਇਹਦਾ ਮਤਲਬ ਇਹ ਸਾਰੀਆਂ ਜ਼ਿਮਨੀ ਚੋਣ ਹੋਣਗੀਆਂ। ਸੋ ਇੱਥੋਂ ਲੱਗਦਾ ਵਾ ਕਿ ਇਹ ਮੇਰੇ ਖਿਆਲ ਆ ਸਿਰਫ ਆਪਣੀ ਹੋਂਦ ਬਚਾਉਣ ਵਾਸਤੇ ਜਾਂ ਆਪਣੀ ਛਵੀ ਬਚਾਉਣ ਵਾਸਤੇ ਸਾਖ ਦਾਅ ਤੇ ਲਾ ਕੇ ਉਹਨਾਂ ਨੇ ਆਪਣੇ ਸਾਰੇ ਜਿਹੜੇ ਬੈਸਟ ਕੈਂਡੀਡੇਟ ਨੇ, ਬੈਸਟ ਕੈਂਡੀਡੇਟ ਤਾਂ ਆਬਵੀਅਸਲੀ ਮੰਤਰੀ ਔਰ ਐਮਐਲਏ ਹੋਣਗੇ ਕਿਉਂਕਿ ਲੋਕਾਂ 'ਚ ਵਿਚਰਦੇ ਆ, ਉਹ ਖੜੇ ਕੀਤੇ ਆ। ਪਰ ਇੱਥੋਂ ਇਹ ਵੀ ਲੱਗਦਾ ਵਾ ਕਿ ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਆਪਣੇ ਬਹੁਤ ਹੱਦ ਤੱਕ ਆਪਣੇ ਕਾਡਰ ਬਿਲਡ ਅਪ ਨਹੀਂ ਕਰ ਸਕੀ ਔਰ ਕਾਡਰ ਜਿਹੜਾ ਹੈ ਵੀ ਆ ਇੰਜ ਲੱਗ ਰਿਹਾ ਵਾ ਵੀ ਉਹ ਵੀ ਖਿਸਕਦਾ ਜਾ ਰਿਹਾ ਵਾ। ਕਾਂਗਰਸ ਕਾਂਗਰਸ ਦੀ ਤੇ ਮੈਂ ਮੈਨੂੰ ਲੱਗ ਰਿਹਾ ਕਿ ਬਿਲਕੁਲ ਸਟ੍ਰੈਟਜੀ ਜਿਹੜੀ ਆ ਉਹ ਹੈ ਹੀ ਨਹੀਂ ਸੀ ਔਰ ਜੋ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਘਮਸਾਨ ਸੀ ਪਾਰਟੀ ਦੇ ਵਿੱਚ, ਉਹਦੇ ਕਰਕੇ ਕਰੀਬ ਅੱਧਾ ਦਰਜਨ ਕਾਂਗਰਸ ਦੇ ਵੱਡੇ ਲੀਡਰ ਸਾਰੇ ਛੱਡ ਗਏ, ਉਹਨਾਂ ਦੇ ਮੁੱਖ ਮੰਤਰੀ ਛੱਡ ਗਏ, ਉਹਨਾਂ ਦੀ ਪਤਨੀ ਛੱਡ ਗਈ, ਬਹੁਤ ਸਾਰੇ ਮੰਤਰੀ ਜਿਹੜੇ ਨੇ ਉਹ ਭਾਜਪਾ ਚਲੇ ਗਏ। ਔਰ ਹੁਣ ਮੇਰੇ ਖਿਆਲ ਇਹਨਾਂ ਚੋਣਾਂ ਦੇ ਵਿੱਚ ਜੋ ਸਟ੍ਰੈਟਜੀ ਕਾਂਗਰਸ ਨੇ ਅਡਾਪਟ ਕੀਤੀ ਆ, ਅੱਧਾ ਕੁ ਦਰਜਨ ਹੁਣ ਲੋਕ ਚਲੇ ਗਏ। ਕਰਮਜੀਤ ਕੌਰ ਚਲੇ ਗਏ, ਮਹਿੰਦਰ ਸਿੰਘ ਕੇਪੀ ਚਲੇ ਗਏ, ਦਲਵੀਰ ਗੋਲਡੀ ਚਲੇ ਗਏ ਔਰ ਔਰ ਹੁਣ ਮੈਨੂੰ ਲੱਗ ਰਿਹਾ ਵਾ ਕਿ ਵਿਕਰਮ ਚੌਧਰੀ, ਉਹਨਾਂ ਨੂੰ ਵੀ ਸਸਪੈਂਡ ਕੀਤਾ ਹੋਇਆ ਵਾ। ਮੇਰਾ ਖਿਆਲ ਹੈ ਕਿ ਜੋ ਉਹਨਾਂ ਦੀ ਸਟ੍ਰੈਟਜੀ ਸੀ ਵੀ ਵੱਡੇ ਲੀਡਰਾਂ ਨੂੰ ਆਪਣਾ ਹਲਕਾ ਛੱਡ ਕੇ ਦੂਜੇ ਹਲਕਿਆਂ 'ਚ ਲੜਾਉਣਾ, ਇਹ ਕੋਈ ਬਹੁਤੀ ਚੰਗੀ ਸਟ੍ਰੈਟਜੀ ਨਹੀਂ ਸੀ। ਜਿਵੇਂ ਰਾਜਾ ਵੜਿੰਗ ਰਾਜਾ ਵੜਿੰਗ ਨੂੰ ਬਠਿੰਡਾ ਛਡਵਾ ਕੇ, ਹਾਲਾਂ ਬਠਿੰਡੇ ਦੋ ਹਜ਼ਾਰ ਉੱਨੀ ਦੇ ਵਿੱਚ ਸਿਰਫ ਵੀਹ ਹਜ਼ਾਰ ਵੋਟਾਂ ਤੋਂ ਹਾਰੇ ਆ ਔਰ ਉਹ ਵੀ ਲੱਗਦਾ ਸੀ ਵੀ ਉਦੋਂ ਸੁਖਪਾਲ ਸਿੰਘ ਖਹਿਰਾ ਜੇ ਨਾ ਖੜੇ ਹੁੰਦੇ ਤਾਂ ਸ਼ਾਇਦ ਉਦੋਂ ਉਹ ਜਿੱਤ ਸਕਦੇ ਸੀ। ਉਹਨਾਂ ਨੂੰ ਉਹ ਸੀਟ ਛੱਡ ਕੇ ਉਹਨਾਂ ਨੂੰ ਲੁਧਿਆਣੇ ਤੋਂ ਲੜਾਇਆ ਗਿਆ। ਉਹਨਾਂ ਨੂੰ ਬਠਿੰਡੇ ਤੋਂ ਉਹਨਾਂ ਨੂੰ ਜਾਂ ਉਹਨਾਂ ਦੀ ਵਾਈਫ ਅੰਮ੍ਰਿਤਾ ਵੜਿੰਗ ਨੂੰ ਕਿਉਂ ਨਹੀਂ ਲੜਾਇਆ ਗਿਆ? ਔਰ ਲੁਧਿਆਣੇ ਦੇ ਵਿੱਚ ਭਰਤ ਭੂਸ਼ਣ ਆਸ਼ੂ ਜਾਂ ਹੋਰ ਇਹੋ ਜਿਹੇ ਜਿਹੜੇ ਕਾਂਗਰਸ ਦੇ ਲੀਡਰ ਨੇ, ਉਹਨਾਂ ਨੂੰ ਕਿਉਂ ਨਹੀਂ ਖੜਾ ਕੀਤਾ ਗਿਆ? ਆਬਵੀਅਸਲੀ ਉਹਨਾਂ ਦੇ ਵਿੱਚ ਨਾਰਾਜ਼ਗੀ ਵੀ ਆਈ ਹੋਊਗੀ। ਮੇਰਾ ਨਹੀਂ ਖਿਆਲ ਕੋਈ ਬਹੁਤੀ ਇਹਦੇ ਸਿਆਣਪ ਸੀਗੀ। ਇਸੇ ਤਰ੍ਹਾਂ ਚਰਨਜੀਤ ਚੰਨੀ ਚਮਕੌਰ ਸਾਹਿਬ ਹਲਕੇ ਤੋਂ ਬਿਲੋਂਗ ਕਰਦੇ ਆ, ਉੱਥੋਂ ਉਹ ਐਮਐਲਏ ਰਹੇ ਆ। ਫਤਿਹਗੜ੍ਹ ਸਾਹਿਬ ਤੋਂ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਚਾਹੀਦੀ ਸੀਗੀ, ਉਹਨਾਂ ਨੂੰ ਕਿਉਂ ਜਲੰਧਰ ਭੇਜਿਆ ਗਿਆ? ਔਰ ਉਹਨਾਂ ਦੇ ਜਲੰਧਰ ਜਾਣ ਕਰਕੇ ਮਹਿੰਦਰ ਸਿੰਘ ਕੇਪੀ, ਕਰਮਜੀਤ ਕੌਰ ਚੌਧਰੀ, ਉਹ ਸਾਰੇ ਨਾਰਾਜ਼ ਹੋ ਗਏ। ਸੋ ਇਹ ਕਿੰਨੀ ਕੁ ਸਿਆਣਪ ਆ। ਇਸੇ ਤਰ੍ਹਾਂ ਵਿਜੇਇੰਦਰ ਸਿੰਗਲਾ, ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਕਿਉਂ ਲੜਾਇਆ ਗਿਆ? ਵਿਜੇਇੰਦਰ ਸਿੰਗਲਾ ਸੰਗਰੂਰ ਤੋਂ ਐਮਪੀ ਰਹੇ ਆ। ਅਨੰਦਪੁਰ ਸਾਹਿਬ ਦੇ ਵਿੱਚ ਇਹ ਬਿਹਤਰ ਨਾ ਹੁੰਦਾ ਜੇ ਰਾਣਾ ਕੇਪੀ ਸਿੰਘ ਜਿਹੜੇ ਸਪੀਕਰ ਸੀਗੇ ਕਾਂਗਰਸ ਵੇਲੇ, ਉਹਨਾਂ ਨੂੰ ਲੜਾਇਆ ਜਾਂਦਾ? ਉਹ ਰੋਪੜ ਦੇ ਉਸ ਹਲਕੇ ਦੇ ਰਹਿਣ ਵਾਲੇ ਆ। ਵਿਜੇਇੰਦਰ ਸਿੰਗਲਾ ਜਾਂ ਦਲਵੀਰ ਗੋਲਡੀ ਨੂੰ ਜੇ ਲੜਾਇਆ ਜਾਂਦਾ ਸੰਗਰੂਰ ਤੋਂ ਤੇ ਉਹ ਬਿਹਤਰ ਨਾ ਹੁੰਦਾ? ਤੁਸੀਂ ਇੱਕ ਵਾਰੀ ਦੋ ਹਜ਼ਾਰ ਉੱਨੀ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਨਾ ਵੋਟਾਂ ਪੈਣ ਕਰਕੇ ਵੀ ਤੁਸੀਂ ਉਹਨਾਂ ਨੂੰ ਭੁਲੱਥ ਤੇ ਕਪੂਰਥਲਾ ਹਲਕੇ ਤੋਂ ਲਿਜਾ ਕੇ ਤੁਸੀਂ ਸੰਗਰੂਰ ਲੜਾਇਆ ਗਿਆ ਵਾ। ਸੋ ਮੇਰਾ ਮੰਨਣਾ ਵਾ ਕਿ ਇਹ ਬਹੁਤੀ ਕੋਈ ਸਿਆਣੀ ਸਟ੍ਰੈਟਜੀ ਨਹੀਂ ਸੀਗੀ ਔਰ ਇਹਦਾ ਕਾਂਗਰਸ ਨੂੰ ਹੋ ਸਕਦਾ ਵਾ ਨੁਕਸਾਨ ਹੋਵੇ। ਜੇ ਕਾਂਗਰਸ ਨੂੰ ਇਸ ਦੇ ਬਾਵਜੂਦ ਸੀਟਾਂ ਮਿਲ ਜਾਂਦੀਆਂ ਵਾ ਤਾਂ ਫਿਰ ਕਾਂਗਰਸ ਨੂੰ ਇਹ ਅੰਦਾਜ਼ਾ ਲਾਉਣਾ ਚਾਹੀਦਾ ਵੀ ਜੇ ਅਸੀਂ ਜਿੱਥੋਂ ਦੇ ਲੀਡਰ ਹਨ ਉੱਥੋਂ ਹੀ ਲੜਾਉਂਦੇ ਤਾਂ ਸ਼ਾਇਦ ਸਾਨੂੰ ਹੋਰ ਵੀ ਸੀਟਾਂ ਮਿਲ ਸਕਦੀਆਂ ਸੀ। ਮੈਨੂੰ ਲੱਗਦਾ ਵਾ ਕਿ ਅਕਾਲੀ ਦਲ ਜਿਹੜਾ ਵਾ ਉਹ ਤੇ ਆਪਣੀ ਹੋਂਦ ਬਚਾਉਣ ਦੇ ਵਿੱਚ ਹੀ ਲੱਗਾ ਹੋਇਆ ਵਾ। ਪਹਿਲੀ ਵਾਰੀ ਆ ਕਿ ਐਤਕੀ ਭਾਜਪਾ ਤੋਂ ਬਿਨਾਂ ਉਹ ਚੋਣਾਂ, ਲੋਕ ਸਭਾ ਦੀਆਂ ਚੋਣਾਂ ਲੜ ਰਹੇ ਆ। ਲੇਕਿਨ ਸੁਖਬੀਰ ਬਾਦਲ ਨੇ ਪਿੱਛੇ ਜੇ ਮਾਫੀ ਵੀ ਮੰਗੀ, ਪੁਰਾਣੇ ਲੀਡਰਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਦੇ ਬਾਵਜੂਦ ਲੀਡਰ ਜਿਹੜੇ ਨੇ ਜਾਂ ਛੱਡਦੇ ਗਏ ਜਾਂ ਉਹਨਾਂ ਨੂੰ ਕੱਢਣਾ ਪੈ ਰਿਹਾ। ਰਵੀ ਕਿਰਨ ਕਾਹਲੋਂ ਰਵੀ ਕਿਰਨ ਕਾਹਲੋਂ ਜਿਹੜੇ ਨੇ ਉਹ ਭਾਜਪਾ ਚਲੇ ਗਏ। ਆਦੇਸ਼ ਪ੍ਰਤਾਪ ਨੂੰ ਤੁਹਾਨੂੰ ਕੱਢਣਾ ਪਿਆ ਪਾਰਟੀ ਦੇ ਵਿੱਚੋਂ। ਭਾਈ ਮਨਜੀਤ ਸਿੰਘ ਛੱਡ ਗਏ ਕਿਉਂਕਿ ਉਹਨਾਂ ਨੂੰ ਲੱਗਾ ਕਿ ਇਹ ਪਾਰਟੀ ਦਾ ਪੰਥਕ ਏਜੰਡਾ ਨਹੀਂ। ਸੋ ਮੈਨੂੰ ਲੱਗਦਾ ਵਾ ਕਿ ਅਕਾਲੀ ਦਲ ਵੀ ਹਾਲੀ ਮੇਰੇ ਖਿਆਲ ਹਾਲੀ ਕਨਫਿਊਜ਼ਡ ਆ ਵੀ ਅਸੀਂ ਕਿਹੜੇ ਪਾਸੇ ਨੂੰ ਜਾਣਾ, ਕੀ ਅਸੀਂ ਆਈਡੀਓਲੋਜੀ ਅਡਾਪਟ ਕਰਨੀ ਆ, ਕੀ ਵਿਚਾਰਧਾਰਾ ਅਡਾਪਟ ਕਰਨੀ ਆ, ਕਿਵੇਂ ਅਸੀਂ ਪਾਰਟੀ ਨੂੰ ਅੱਗੇ ਚਲਾਉਣਾ ਵਾ, ਕੌਣ ਪ੍ਰਧਾਨ ਹੋਣਾ ਚਾਹੀਦਾ ਤੇ ਕਿਹਨੂੰ ਪਿੱਛੇ ਹਟਣ ਦੀ ਲੋੜ ਆ। ਇਹਦੇ ਪ੍ਰਤੀ ਉਹ ਕਾਫੀ ਕਨਫਿਊਜ਼ਡ ਆ। ਭਾਜਪਾ ਦੀ ਮੈਨੂੰ ਲੱਗਾ ਜ਼ਰੂਰ ਕਿ ਭਾਜਪਾ ਜਿਹੜੀ ਆ ਉਹਨਾਂ ਨੇ ਇੱਕ ਸਟ੍ਰੈਟਜੀ, ਰਣਨੀਤੀ ਦੇ ਤਹਿਤ ਇਹ ਚੋਣਾਂ ਜਿਹੜੀਆਂ ਵਾ ਇਹਨਾਂ 'ਚ ਹਿੱਸਾ ਲਿਆ।
ਕਾਮਯਾਬੀ ਮਿਲਦੀ ਕਿ ਨਹੀਂ ਮਿਲਦੀ, ਉਹ ਵੱਖਰੀ ਗੱਲ ਆ, ਲੇਕਿਨ ਜਿਹੜਾ ਉਹਨਾਂ ਦਾ ਐਕਸਪੈਰੀਮੈਂਟ ਆ, ਆਪਾਂ ਕਹੀਏ ਸਿਆਸੀ ਪ੍ਰਯੋਗ, ਐਕਸਪੈਰੀਮੈਂਟ ਜਿਹੜਾ ਵਾ, ਉਹ ਸਾਹਮਣੇ ਨਜ਼ਰ ਆਉਂਦਾ ਸੀਗਾ। ਔਰ ਜਿਵੇਂ ਆਪਣਾ ਕੁਝ ਕਾਲਰਸ ਨੇ ਵੀ ਦੱਸਿਆ ਕਿ ਪਿੰਡਾਂ ਦੇ ਵਿੱਚ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਘੁਸਪੈਠ ਉਹਨਾਂ ਨੇ ਕੀਤੀ ਆ, ਭਾਵੇਂ ਉਹ ਦਲਿਤ ਭਾਈਚਾਰੇ ਦੇ ਥਰੂ ਕੀਤੀ ਆ। ਪੰਜਾਬ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਵਿੱਚ ਕਰੀਬ-ਕਰੀਬ ਸੱਠ ਪਰਸੈਂਟ ਸਿੱਖ ਭਾਈਚਾਰੇ ਦੀ ਵੋਟ ਆ, ਉਹਦੇ 'ਚ ਜੱਟ ਸਿੱਖ ਵੀ ਆ, ਦੂਸਰੇ ਵੀ ਆ। ਸੋ ਟੋਟਲ ਜਿਹੜੇ ਭਾਜਪਾ ਨੇ ਤੇਰਾਂ ਕੈਂਡੀਡੇਟ ਖੜੇ ਕੀਤੇ ਆ, ਉਹਦੇ ਵਿੱਚੋਂ ਪੰਜ ਸਿੱਖ ਕੈਂਡੀਡੇਟ ਖੜੇ ਕੀਤੇ ਉਹਨਾਂ ਨੇ, ਵਿੱਚੋਂ ਚਾਰ ਜੱਟ ਸਿੱਖ ਤੇ ਇੱਕ ਨਾਨ ਜੱਟ ਕੈਂਡੀਡੇਟ ਖੜਾ ਕੀਤਾ ਵਾ। ਤਿੰਨ ਉਹਨਾਂ ਨੇ ਹਿੰਦੂ ਭਾਈਚਾਰੇ ਤੋਂ ਖੜੇ ਕੀਤੇ। ਹਿੰਦੂ ਦੀ ਪੋਪੂਲੇਸ਼ਨ ਆਲਮੋਸਟ ਸੈਂਤੀ ਅਠੱਤੀ ਪਰਸੈਂਟ ਹੈ। ਸੋ ਕਰੀਬ ਕਰੀਬ ਜੋ ਪੋਪੂਲੇਸ਼ਨ ਪ੍ਰਪੋਰਸ਼ਨ ਹੈ, ਉਹਦੇ ਹਿਸਾਬ ਨਾਲ ਉਹਨਾਂ ਨੇ ਟਿਕਟਾਂ ਦਿੱਤੀਆਂ। ਔਰ ਬੱਤੀ ਪਰਸੈਂਟ ਦੇ ਕਰੀਬ ਤੁਸੀਂ ਅੰਦਾਜ਼ਾ ਲਾ ਲਓ ਕਿ ਐਸਸੀ ਭਾਈਚਾਰੇ ਦੇ ਉੱਤੇ ਕਿੰਨਾ ਭਾਜਪਾ ਦਾ ਕਨਸੈਂਟਰੇਸ਼ਨ ਹੈ, ਕਿੰਨਾ ਉਹਨਾਂ ਤੇ ਜ਼ੋਰ ਲਾ ਰਹੇ ਆ। ਬੱਤੀ ਫੀਸਦੀ ਦੇ ਕਰੀਬ ਐਸਸੀ ਭਾਈਚਾਰਾ ਵਾ ਪੰਜਾਬ ਦੇ ਵਿੱਚ ਔਰ ਚਾਰ ਰਿਜ਼ਰਵ ਸੀਟਾਂ ਵਾ ਤੇਰਾਂ ਦੇ ਵਿੱਚੋਂ, ਲੇਕਿਨ ਪੰਜ ਐਸਸੀ ਕੈਂਡੀਡੇਟਸ ਨੂੰ ਉਹਨਾਂ ਨੇ ਟਿਕਟ ਦਿੱਤੀ। ਖਡੂਰ ਸਾਹਿਬ ਦੇ ਵਿੱਚ ਉਹਨਾਂ ਨੇ ਜੁਰਅਤ ਕੀਤੀ ਕਿ ਇੱਕ ਜਨਰਲ ਸੀਟ ਤੇ ਇੱਕ ਐਸਸੀ ਨੂੰ ਖੜਾ ਕਰੀਏ। ਇਹੋ ਜਿਹਾ ਐਕਸਪੈਰੀਮੈਂਟ ਹੋਰ ਕਿਸੇ ਪਾਰਟੀ ਨੇ ਮੇਰੇ ਖਿਆਲ ਐਟਲੀਸਟ ਇਹਨਾਂ ਚੋਣਾਂ 'ਚ ਤੇ ਨਹੀਂ ਕੀਤਾ। ਸੋ ਜਿਹੜੇ ਪੰਜ ਜਿਹੜੇ ਐਸਸੀ ਕੈਂਡੀਡੇਟ ਉਹਨਾਂ ਖੜੇ ਕੀਤੇ ਆ, ਉਹਦੇ 'ਚ ਉਹਨਾਂ ਨੇ ਵੱਖ ਪੰਜਾਬ ਦਾ ਜਿਹੜਾ ਐਸਸੀ ਆ, ਉਹ ਵੱਖਰੇ ਵੱਖਰੇ ਕੈਟਾਗਰੀ ਦਾ ਵਾ। ਇੱਥੇ ਮਜ਼੍ਹਬੀ ਸਿੱਖ ਨੇ, ਰਵਿਦਾਸੀਏ ਸਿੱਖ ਵੀ ਨੇ, ਅਧਰਮੀ ਵੀ ਨੇ, ਇੱਥੇ ਬਾਲਮੀਕੀ ਵੀ ਨੇ। ਸੋ ਇਹਦੇ ਵਿੱਚੋਂ ਦੋ ਮਜ਼੍ਹਬੀ ਸਿੱਖ, ਦੋ ਰਵਿਦਾਸੀਆ ਭਾਈਚਾਰੇ ਚੋਂ, ਇੱਕ ਬਾਲਮੀਕੀ। ਔਰ ਉਹਨਾਂ ਨੇ ਵੀ ਵੇਖਿਆ ਕਿ ਇਹ ਜਿਹੜਾ ਬੱਤੀ ਪਰਸੈਂਟ ਐਸਸੀ ਕੈਟਾਗਰੀ ਆ, ਉਹਦੇ ਚ ਆਲਮੋਸਟ ਉੱਨੀ ਵੀਹ ਪਰਸੈਂਟ ਸਿੱਖ ਭਾਈਚਾਰਾ, ਐਸਸੀ ਭਾਈਚਾਰਾ ਵਾ ਤੇ ਬਾਰਾਂ ਤੇਰਾਂ ਪਰਸੈਂਟ ਜਿਹੜਾ ਵਾ ਉਹ ਨਾਨ ਸਿੱਖ ਭਾਈਚਾਰਾ ਵਾ। ਸੋ ਉਹਨੂੰ ਉਹਨਾਂ ਨੇ ਕੇਟਰ ਕੀਤਾ। ਔਰ ਜਿਹੜਾ ਪੰਜਾਬ ਦਾ ਜ਼ਿਮੀਂਦਾਰ ਭਾਜਪਾ ਦੇ ਖਿਲਾਫ ਲਗਾਤਾਰ ਕੈਂਪੇਨ ਕਰ ਰਿਹਾ ਸੀ, ਉਹਦਾ ਇੱਕ ਤਰੀਕੇ ਨਾਲ ਉਹਨਾਂ ਨੇ ਕਾਊਂਟਰ ਕੀਤਾ ਕਾਊਂਟਰ ਕੀਤਾ ਐਸਸੀ ਭਾਈਚਾਰੇ ਦੇ ਥਰੂ। ਔਰ ਥੋੜੀ ਬਹੁਤ ਟੈਨਸ਼ਨ ਵੀ ਹੋਈ, ਜਿਵੇਂ ਤੁਸੀਂ ਵੇਖਿਆ ਸੀ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਨੇ ਓਪਨਲੀ ਚੈਲੰਜ ਕੀਤਾ ਵੀ ਜੇ ਤੁਸੀਂ ਇਹ ਕਰਦੇ ਰਹੋਗੇ ਤੇ ਫਿਰ ਸਾਡੀ ਬਾਬਾ ਜੀਵਨ ਸਿੰਘ ਵਾਲੀ ਫੌਜ ਜਿਹੜੀ ਆ ਉਹ ਉਹ ਵੀ ਪੰਜਾਬ ਦੇ ਵਿੱਚ ਅੱਗ ਲਾ ਸਕਦੀ ਹੈ। ਬਾਬਾ ਜੀਵਨ ਸਿੰਘ ਉਹ ਇਸ਼ਾਰਾ ਕਰ ਰਹੇ ਸਨ। ਬਾਬਾ ਜੀਵਨ ਸਿੰਘ ਉਹ ਸ਼ਖਸ ਸੀਗੇ, ਉਹ ਸੱਜਣ ਸੀਗੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਿੱਲੀ ਤੋਂ ਲੈ ਕੇ ਗੁਰੂ ਅਨੰਦਪੁਰ ਸਾਹਿਬ ਪਹੁੰਚੇ ਸਨ। ਸੋ ਉਹਨਾਂ ਨੇ ਆਪਣੇ ਇੱਕ ਤਰੀਕੇ ਨਾਲ ਪੋਲਰਾਈਜੇਸ਼ਨ ਜਿਹੜੀ ਆ ਉਹ ਬਿਲਕੁਲ ਸਾਫ਼ ਨਜ਼ਰ ਆ ਰਹੀ ਸੀ। ਇਸੇ ਤਰ੍ਹਾਂ ਰਿੰਕੂ ਨੇ ਕਿਸਾਨਾਂ ਨੂੰ ਗੁੰਡੇ ਕਿਹਾ, ਉਹਨੇ ਕਿਹਾ ਬਦਮਾਸ਼ ਆ ਜਲੰਧਰ ਦੇ ਵਿੱਚ। ਸੋ ਇਸ ਕਰਕੇ ਮੇਰਾ ਮਤਲਬ ਇਹ ਆ ਵੀ ਜੇ ਜੱਟ ਸਿੱਖ ਭਾਈਚਾਰਾ ਜਾਂ ਜ਼ਿਮੀਂਦਾਰ ਜਿਹੜੇ ਉਹਨਾਂ ਦੇ ਅਗੇਂਸਟ ਸੀਗੇ, ਤੇ ਉਹਨਾਂ ਨੇ ਦੂਜੀਆਂ ਕੈਟਾਗਰੀਜ਼ ਨੂੰ ਆਪਣੇ ਵੱਲ ਕਰਨ ਦੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ। ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ? ਔਰ ਇੱਥੇ ਮੈਂ ਵੀ ਕਹਿਣਾ ਚਾਹੁੰਦਾ ਕਿ ਜਦੋਂ ਪ੍ਰਧਾਨ ਮੰਤਰੀ ਮੋਦੀ ਵੀ ਪੰਜਾਬ ਦੇ ਵਿੱਚ ਆਏ, ਉਹਨਾਂ ਨੇ ਵੀ ਥੋੜ੍ਹਾ ਜਿਹਾ ਫੋਕਸ ਜਿਹੜਾ ਵਾ ਉਹ ਦਲਿਤ ਭਾਈਚਾਰੇ ਤੇ ਕਾਫੀ ਕੀਤਾ, ਸਿੱਖ ਭਾਈਚਾਰੇ ਵੱਲ ਵੀ ਕੀਤਾ, ਹਿੰਦੂ ਭਾਈਚਾਰਾ ਤਾਂ ਉਹਨਾਂ ਨੂੰ ਲੱਗਦਾ ਹੀ ਸੀ ਅਯੋਧਿਆ ਮੰਦਿਰ ਕਰਕੇ ਉਹਨਾਂ ਨੂੰ ਫਾਇਦਾ ਹੋਣਾ, ਲੇਕਿਨ ਦਲਿਤ ਭਾਈਚਾਰੇ ਤੇ ਜਿਵੇਂ ਉਹਨਾਂ ਨੇ ਅਨਾਉਂਸ ਕੀਤਾ ਕਿ ਆਦਮਪੁਰ ਏਅਰਪੋਰਟ ਦਾ ਨਾਂ ਜਿਹੜਾ ਵਾ ਉਹ ਗੁਰੂ ਰਵਿਦਾਸ ਦੇ ਨਾਂ ਤੇ ਅਸੀਂ ਰੱਖਣ ਜਾ ਰਹੇ ਹਾਂ, ਜਿਵੇਂ ਅਯੋਧਿਆ ਦੇ ਵਿੱਚ ਮਹਾ ਮਹਰਸ਼ੀ ਵਾਲਮੀਕੀ ਦੇ ਨਾਂ ਤੇ ਅਯੋਧਿਆ ਦਾ ਜਿਹੜਾ ਏਅਰਪੋਰਟ ਆ ਉਹਦਾ ਨਾਂ ਰੱਖਿਆ ਹੋਇਆ ਸੀ। ਸੋ ਇਸ ਕਰਕੇ ਬੜੀ ਕਲੀਅਰ ਸਟ੍ਰੈਟਜੀ ਦੇ ਨਾਲ ਉਹਨਾਂ ਨੇ ਇਲੈਕਸ਼ਨ ਲੜੀ ਆ, ਔਰ ਜੇ ਉਹਨਾਂ ਨੂੰ ਸੀਟ ਨਹੀਂ ਵੀ ਮਿਲਦੀ, ਜੇ ਉਹ ਵੋਟ ਪਰਸੈਂਟ ਵੀ ਅੱਗੇ ਜੇ ਉਹਨਾਂ ਦਾ ਵੋਟ ਪਰਸੈਂਟ ਸੱਤ ਤੋਂ ਦਸ ਪਰਸੈਂਟ ਹੁੰਦਾ, ਜੇ ਵੋਟ ਸ਼ੇਅਰ ਵੀ ਉਹ ਪੰਦਰਾਂ ਜਾਂ ਵੀਹ ਪਰਸੈਂਟ ਜਾਂ ਪੱਚੀ ਪਰਸੈਂਟ ਲੈ ਜਾਂਦੇ ਆ ਤੇ ਬਹੁਤ ਵੱਡੀ ਕਾਮਯਾਬੀ ਹੋਵੇਗੀ। ਸੋ ਬਾਕੀ ਦੇਖਦੇ ਹਾਂ ਕਿ ਕੱਲ੍ਹ ਨਤੀਜਿਆਂ ਦੇ ਵਿੱਚ ਕੀ ਫਾਈਨਲੀ ਰਿਜ਼ਲਟ ਨਿਕਲ ਕੇ ਆਉਂਦੇ ਆ। ਮੈਂ ਜਿਵੇਂ ਦੱਸਿਆ ਕਿ ਜਿਹੜੇ ਐਗਜ਼ਿਟ ਪੋਲ ਸੀ ਉਹ ਕਾਫੀ ਕਨਫਿਊਜ਼ ਸੀਗੇ। ਸੋ ਹੁਣ ਦੇਖਦੇ ਹਾਂ ਕਿ ਕੱਲ੍ਹ ਜੋ ਫਾਈਨਲ ਰਿਜ਼ਲਟ ਆਉਣਗੇ ਉਹ ਕਿਹਦੇ ਹੱਕ ਦੇ ਵਿੱਚ ਆਉਣਗੇ ਤੇ ਕਿਹਦੇ ਖਿਲਾਫ ਜਾਣਗੇ। ਇਹ ਸੀ ਮੇਰਾ ਵਿਸ਼ਲੇਸ਼ਣ। ਹੁਣ ਦੋ ਮਿੰਟ ਰਹਿ ਗਏ ਆ, ਜਿਹੜੇ ਬਾਕੀ ਕਮੈਂਟਸ ਆਏ ਆ ਮੈਂ ਉਹ ਪੜ੍ਹਨ ਜਾ ਰਿਹਾ ਵਾਂ। ਨਿਮਰਤ ਗਿੱਲ ਨੇ ਫੇਸਬੁੱਕ ਤੇ ਕਿਹਾ ਵਾ ਕਿ ਅਗਰ ਅੰਮ੍ਰਿਤਪਾਲ ਜਿੱਤ ਗਿਆ, ਇਹਦਾ ਮਤਲਬ ਹੈ ਕਿ ਕਲੀਅਰ ਹੋ ਜਾਵੇਗਾ ਕਿ ਲੋਕ ਗੁੰਡਾਗਰਦੀ ਲਾਈਕ ਕਰਦੇ ਆ, ਪਰ ਇਹ it's is not right. ਪਤਾ ਨਹੀਂ ਨਿਮਰਤ ਗਿੱਲ ਕੀ ਕਹਿਣਾ ਚਾਹੁੰਦੇ। ਮੀਨਵਾਈਲ ਜਸਵਿੰਦਰ ਸਿੰਘ ਕਹਿ ਰਹੇ ਨੇ ਮੁਕੰਮਲ ਚੁੱਪ ਰਹੀ ਆਪਣਾ ਅਸਰ ਦਿਖਾਏਗੀ ਸਾਰੇ ਪੰਜਾਬ 'ਚ। ਚੁੱਪੀ ਨਜ਼ਰ ਆ ਰਹੀ ਸੀ ਵੀ ਕੌਣ ਕਿਹਨੂੰ ਵੋਟ ਪਊਗਾ, ਸੋ ਉਹ ਅਸਰ ਉਹਦਾ ਹੋਊਗਾ। ਮਿਸਕੀ ਗੁਪਤਾ ਕਹਿੰਦੇ ਨੇ ਚੋਣ ਕਮਿਸ਼ਨ ਨੇ ਇਹ ਮੰਨ ਲਿਆ ਹੈ ਕਿ ਅੱਗੇ ਤੋਂ ਚੋਣਾਂ ਅਪ੍ਰੈਲ ਵਿੱਚ ਹੋਣਗੀਆਂ। ਬਹੁਤ ਅੱਛੀ ਗੱਲ ਹੈ। ਜਗਸੀਰ ਸਿੰਘ ਚਾਹਲ ਕਹਿ ਰਹੇ ਨੇ ਰਿੰਗ ਨੂੰ ਬਠਿੰਡਾ ਛੁਡਵਾ ਕੇ, ਹਾਲਾਂਕਿ ਵੜਿੰਗ ਨੂੰ ਬਠਿੰਡਾ ਛੁਡਾ ਕੇ, ਹਾਲਾਂਕਿ ਬਠਿੰਡੇ ਦੋ ਹਜ਼ਾਰ ਉੱਨੀ ਦੇ ਵਿੱਚ ਸਿਰਫ ਜੇਕਰ ਲੱਗਦਾ ਸੀ ਕਿ ਉਦੋਂ ਸੁਖਪਾਲ ਸਿੰਘ ਖਹਿਰਾ ਜੇ ਨਾ ਖੜੇ ਹੁੰਦੇ ਤੇ ਉਹ ਜਿੱਤ ਸਕਦੇ ਸੀ, ਤੇ ਸੀਟ ਨਹੀਂ ਸੀ ਛੱਡਣੀ ਚਾਹੀਦੀ। ਲੁਧਿਆਣਾ 'ਚ ਲੜਾਇਆ ਗਿਆ ਉਹਨਾਂ ਨੂੰ, ਉਹਨਾਂ ਨੂੰ ਬਠਿੰਡੇ ਤੋਂ ਉਹਨਾਂ ਨੂੰ ਲੜਾਉਣਾ ਚਾਹੀਦਾ ਸੀ। ਲੰਬਾ ਕਮੈਂਟ ਹੈ, ਮੈਂ ਪੂਰਾ ਤਾਂ ਨਹੀਂ ਪੜ੍ਹ ਸਕਦਾ, ਪਰ ਜਗਸੀਰ ਸਿੰਘ ਚਹਿਲ ਜੋ ਮੈਨੂੰ ਸਮਝ ਆਈ ਆ ਉਹਨਾਂ ਇਹੋ ਹੀ ਕਿਹਾ ਵਾ ਕਿ ਉਹਨਾਂ ਨੂੰ ਰਾਜਾ ਵੜਿੰਗ ਜਾਂ ਉਹਨਾਂ ਦੀ ਪਤਨੀ ਨੂੰ ਉੱਥੋਂ ਹੀ ਚੋਣ ਲੜਨੀ ਚਾਹੀਦੀ ਸੀ। ਸਮਾਂ ਖਤਮ ਹੋ ਗਿਆ ਵਾ। ਕੱਲ੍ਹ ਨਤੀਜੇ ਆਉਣਗੇ ਤੇ ਨਤੀਜਿਆਂ ਵਾਸਤੇ ਅਸੀਂ ਇੱਕ ਸਪੈਸ਼ਲ ਪ੍ਰੋਗਰਾਮ ਸ਼ਾਮ ਨੂੰ ਕੱਲ੍ਹ ਲੈ ਕੇ ਆਵਾਂਗੇ, ਉਹਦੇ ਬਾਰੇ ਮੈਂ ਸੈਪਰੇਟ ਅਨਾਉਂਸਮੈਂਟ ਕਰੂੰਗਾ। ਤੇ ਹੁਣ ਦਿਓ ਮੈਨੂੰ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।